ਇਹ ਇਹਨੇ ਸ਼ਬਦ ਬੋਲਿਆ ਕਿ ਯੂਪੀ ਬਿਹਾਰ ਤੋਂ ਆ ਕੇ ਦੋ ਟਕੇ ਦੀ ਕੋਈ ਭਈਆ ਰਾਣੀ, ਕੰਚਨ ਤਿਵਾੜੀ, ਇਹ ਇਦਾਂ ਦੇ ਸ਼ਬਦ ਬੋਲ ਰਿਹਾ।
ਹੂੰ ਹੂੰ
ਤੇ ਬਿਹਾਰ ਤੋਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਿਤਾ ਵੀ ਬਿਹਾਰ ਤੋਂ ਹੀ ਆਏ ਸੀ। ਇੱਕ ਮੀਤੀ ਕਲੇਰ ਨਾਮ ਦੀ ਲੜਕੀ ਹੈ ਔਰ ਇਸੇ ਤਰ੍ਹਾਂ ਰਾਖੀ ਗਿੱਲ ਨਾਮ ਦੀ ਲੜਕੀ ਹੈ, ਫਿਰ ਇੱਕ ਲੜਕੀ ਸਨੀ ਲਿਓਨੀ ਹੈ ਜਿਹੜੀ ਜਿਹਦਾ ਨਾਮ ਕਿਰਨਜੀਤ ਕੌਰ ਆ।
ਜੀ। ਹੂੰ ਜੀ।
ਇਹ ਫਿਰ ਹੋਰ ਗਾਣਿਆਂ ਫਿਲਮਾਂ ਦੇ ਵਿੱਚ ਇੰਨਾ ਗੰਦ ਪਾਉਂਦੇ ਆ।
ਹੂੰ
ਆ ਜੱਟਾਂ ਦੇ ਜਿੰਨੇ ਸਿੰਗਰ ਨੇ, ਇਹ ਉਧਰ ਨੂੰ ਤਾਂ ਮੂੰਹ ਕਰਦਾ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹਨਾਂ ਵੱਡਾ ਆ। ਉਹ ਸਾਨੂੰ ਪਤਾ ਲੱਗਿਆ ਹੈ ਕਿ ਇਹ ਮੁਸਲਮਾਨਾਂ ਦਾ ਮੁੰਡਾ ਆ ਤੇ ਇਸ ਨੇ ਬਾਈ ਸਾਲ ਦੀ ਉਮਰ ਤੱਕ ਬਿਨਾਂ ਅੰਮ੍ਰਿਤ ਛਕੇ ਹੋਏ ਇਹ ਨਿਹੰਗਾਂ ਵਾਲਾ ਬਾਣਾ ਪਾਇਆ ਸੀਗਾ। ਇਹ ਬਾਹਰਲੇ ਮੁਲਕਾਂ 'ਚ ਵੀ ਗਿਆ ਸੀਗਾ ਤੇ ਇਹਨੇ ਉੱਥੇ ਵੀ ਬਹੁਤ ਸਾਰੇ ਕ੍ਰਿਮੀਨਲ ਕੰਮ ਕੀਤੇ ਸੀਗੇ ਤੇ ਫਿਰ ਉੱਥੋਂ ਇਹ ਭੱਜ ਕੇ ਆ ਗਿਆ, ਡਿਪੋਰਟ ਹੋ ਕੇ ਆ ਗਿਆ।
ਕੀ ਕਿਸੇ ਨੂੰ ਮਾਰ ਦੇਣਾ ਕਿਸੇ ਸਮੱਸਿਆ ਦਾ ਹੱਲ ਹੈ? ਲੋਕਾਂ ਦੇ ਵੱਲੋਂ ਦੋ ਕਮੈਂਟ ਕੀਤੇ ਜਾ ਰਹੇ ਨੇ, ਕੁਝ ਲੋਕ ਹੱਕ ਦੇ ਵਿੱਚ ਵੀ ਨੇ, ਕੁਝ ਕਹਿੰਦੇ ਚਲੋ ਵੀ ਗੰਦ ਖਤਮ ਹੋ ਗਿਆ।
ਨਹੀਂ, ਇਹ ਉਹੀ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਪਣੇ ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਹੋਏ ਆਪਣੇ ਰਿਸ਼ਤੇਦਾਰ ਲੜਕੀਆਂ ਨਾਲ ਵਿਆਹ ਕਰਾ ਕੇ ਬਾਹਰਲੇ ਮੁਲਕਾਂ ਨੂੰ ਵੀ ਜਾਂਦੇ ਆ। ਉਸ ਲੜਕੀ ਨੂੰ ਬੇਸ਼ੱਕ ਅਸੀਂ ਨਹੀਂ ਪਸੰਦ ਕਰਦੇ, ਪਰ ਮਾਰ ਦੇਣਾ ਇਹ ਗੁਰੂ ਦਾ ਸਿੰਘ ਨਹੀਂ ਕਰ ਸਕਦਾ, ਇਹ ਇੱਕ ਸਿੱਖ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਾਉ ਇੰਡੀਆ ਪੰਜਾਬੀ, ਮੈਂ ਹਾਂ ਮਿੱਕੇ ਜੈਕਰ। ਸੋਸ਼ਲ ਮੀਡੀਆ ਦੇ ਉੱਤੇ ਇੱਕ ਮੁੱਦਾ ਬੇਹੱਦ ਗਰਮਾਇਆ ਹੋਇਆ ਹੈ। ਦੱਸ ਦਈਏ ਕਿ ਇਨਫਲੂਐਂਸਰ ਕਮਲ ਕੌਰ ਭਾਬੀ ਜਿਹਨੂੰ ਕਹਿੰਦੇ ਨੇ, ਅਚਾਨਕ ਉਹਨਾਂ ਦੀ ਮੌਤ ਦੀ ਖਬਰ ਆਉਂਦੀ ਹੈ। ਪਤਾ ਲੱਗਦਾ ਹੈ ਕਿ ਇਸ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸਦੇ ਸਾਥੀਆਂ ਦੇ ਵੱਲੋਂ ਲਿੱਤੀ ਗਈ ਹੈ। ਦੋ ਸਾਥੀ ਗ੍ਰਿਫਤਾਰ ਹੁੰਦੇ ਨੇ। ਗੱਡੀ ਦੇ ਵਿੱਚ ਗਲਾ ਘੋਟ ਕੇ ਲਾਸ਼ ਰੱਖ ਦਿੱਤੀ ਜਾਂਦੀ ਹੈ ਤੇ ਉਸ ਦੀ ਹਾਲਤ ਇੰਨੀ ਕੁ ਬੱਤਰ ਹੁੰਦੀ ਹੈ ਕਿ ਉਸ ਨੂੰ ਘਰੇ ਤੱਕ ਨਹੀਂ ਲਿਆਉਣ ਜੋਗੇ ਹੁੰਦੇ। ਪਰਿਵਾਰਕ ਮੈਂਬਰ ਬਠਿੰਡੇ ਦੇ ਵਿੱਚ ਹੀ ਦੱਸ ਦਈਏ ਕਿ ਉਹਨਾਂ ਦਾ ਸੰਸਕਾਰ ਕਰਨ ਨੂੰ ਮਜਬੂਰ ਹੋ ਜਾਂਦੇ ਨੇ। ਇਹ ਕਤਲ ਦੀ ਜ਼ਿੰਮੇਵਾਰੀ ਦੱਸਦੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਸਾਥੀਆਂ ਦੇ ਵੱਲੋਂ ਲਈ ਗਈ ਹੈ। ਦੋ ਸਾਥੀ ਗ੍ਰਿਫਤਾਰ ਨੇ। ਇਹ ਸਾਰੇ ਹੀ ਮੁੱਦੇ ਉੱਤੇ ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਦੱਸਦੇ ਕਿ ਗੁਰਵਿੰਦਰ ਸਿੰਘ ਰੰਗਰੇਟਾ ਜੀ ਮੌਜੂਦ ਨੇ, ਜੋ ਕਿ ਜਦ ਵੀ ਕੋਈ ਅਜਿਹਾ ਮੁੱਦਾ ਸਮਾਜ ਦੇ ਵਿੱਚ ਭਖਦਾ ਹੈ ਤਾਂ ਉਸ ਦੇ ਉੱਤੇ ਬੜੀ ਹੀ ਬੇਬਾਕੀ ਦੇ ਨਾਲ ਬੋਲਦੇ ਨੇ। ਬਹੁਤ ਬਹੁਤ ਸਵਾਗਤ ਹੈ ਰੰਗਰੇਟਾ ਜੀ ਤੁਹਾਡਾ ਨਾਉ ਇੰਡੀਆ ਪੰਜਾਬੀ ਤੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ ਔਰ ਧੰਨਵਾਦ ਤੁਹਾਡਾ ਵੀਰ ਜੀ।
ਜੀ ਰੰਗਰੇਟਾ ਜੀ, ਤੁਹਾਨੂੰ ਪਤਾ ਲੱਗ ਗਿਆ ਹੋਣਾ, ਸੋਸ਼ਲ ਮੀਡੀਆ ਤੁਸੀਂ ਚਲਾਉਂਦੇ ਹੋ ਤੇ ਜਦ ਵੀ ਅਜਿਹਾ ਕੋਈ ਜਿਹੜਾ ਹੈ ਮੁੱਦਾ ਆਉਂਦਾ ਤੁਸੀਂ ਬੜੀ ਬੇਬਾਕੀ ਦੇ ਨਾਲ ਬੋਲਦੇ ਹੋ। ਸੋਸ਼ਲ ਮੀਡੀਆ ਤੇ ਇੱਕ ਦੇਖ ਸਕਦੇ ਹੋ ਤੁਸੀਂ, ਕਮਲ ਕੌਰ ਭਾਬੀ ਨਾਮ ਤੋਂ ਇਨਫਲੂਐਂਸਰ ਮਸ਼ਹੂਰ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜ਼ਿੰਮੇਵਾਰੀ ਉਹਨਾਂ ਦੇ ਸਾਥੀਆਂ ਦੇ ਵੱਲੋਂ ਲਈ ਗਈ ਹੈ। ਕੀ ਕਹੋਗੇ, ਕਿਸੇ ਨੂੰ ਚੇਤਾਵਨੀ ਦੇਣ ਤੋਂ ਬਾਅਦ ਮਾਰ ਦੇਣਾ ਕਿੰਨਾ ਕੁ ਮੁੱਦੇ ਦਾ ਵੱਡਾ ਹੱਲ ਹੈ?
ਦੇਖੋ, ਹਾਲਾਂਕਿ ਮੈਂ ਉਸ ਕੰਚਨ ਤਿਵਾੜੀ ਉਰਫ ਭਾਬੀ ਕਮਲ ਕੌਰ, ਮੈਂ ਉਹਨਾਂ ਦਾ ਨਾ ਤੇ ਕੋਈ ਫੈਨ ਸੀ, ਨਾ ਮੈਂ ਉਹਨਾਂ ਦੀਆਂ ਵੀਡੀਓਜ਼ ਨੂੰ ਲਾਈਕ ਕਰਦਾ ਸੀਗਾ, ਪਰ ਉਹ ਅਕਸਰ ਸਕਰੋਲ ਕਰਦੇ ਕਰਦੇ ਸੋਸ਼ਲ ਮੀਡੀਆ ਜਦੋਂ ਆਪਾਂ ਖੋਲਦੇ ਹਾਂ ਤੇ ਕਈ ਵਾਰੀ ਸਾਹਮਣੇ ਇੱਕਦਮ ਉਹ ਵੀਡੀਓਜ਼ ਆ ਜਾਂਦੀਆਂ ਸੀਗੀਆਂ, ਉਹ ਮੈਨੂੰ ਵੀ ਅੱਛੀਆਂ ਨਹੀਂ ਲੱਗਦੀਆਂ ਸੀ। ਪਰ ਅੱਛੀ ਨਾ ਲੱਗਣ ਦਾ ਮਤਲਬ ਬੰਦਾ ਮਾਰ ਦਈਏ? ਉਸ ਲੜਕੀ ਨੂੰ ਮਾਰ ਦਿੱਤਾ ਗਿਆ। ਇਹ ਬਹੁਤ ਹੀ ਅਨਫੋਰਚੂਨੇਟ ਘਟਨਾ ਆ, ਬੜੀ ਮੰਦਭਾਗੀ ਘਟਨਾ ਆ। ਇਸੇ ਤਰ੍ਹਾਂ ਦਾ ਦੌਰ ਪੰਜਾਬ ਦੇ ਲੋਕਾਂ ਨੇ ਉੱਨੀ ਸੌ ਅੱਸੀ ਤੋਂ ਲੈ ਕੇ ਪਚਾਸੀ ਤੱਕ ਉਹਨਾਂ ਨੇ ਹੰਢਾਇਆ। ਉਦੋਂ ਵੀ ਇਸ ਤਰ੍ਹਾਂ ਦੇ ਇਹ ਅਨਪੜ੍ਹ ਮਾਨਸਿਕਤਾ ਵਾਲੇ ਲੋਕ ਜਿਹੜੇ ਨੇ, ਇਹ ਧਾਰਮਿਕ ਗੁੰਡੇ ਬਣੇ ਪਏ ਨੇ। ਇਹ ਉਦੋਂ ਵੀ ਔਰਤਾਂ ਨੂੰ ਕਹਿੰਦੇ ਸੀ ਤੁਸੀਂ ਆਈਬ੍ਰੋਜ਼ ਨਹੀਂ ਬਣਾਉਣੇ, ਫਿਰ ਕਹਿੰਦੇ ਸੀਗੇ ਕਿ ਮੈਂ ਮਾਫੀ ਚਾਹਾਂਗਾ ਕਿ ਇੱਥੇ ਧੀਆਂ ਭੈਣਾਂ ਦੇਖ ਰਹੀਆਂ, ਪਰ ਉਹ ਕੋਈ ਜ਼ਿਆਦਾ ਵਲਗਰ ਗੱਲ ਨਹੀਂ ਹੈ। ਇਹ ਕਹਿੰਦੇ ਸੀਗੇ ਕਿ ਔਰਤ ਜਿਹੜੀ ਹੈ ਉਹ ਆਪਣੇ ਯਾਨੀ ਇਸ ਤਰ੍ਹਾਂ ਦੀਆਂ ਪਾਬੰਦੀਆਂ ਇਹ ਪੰਜਾਬ ਦੇ ਵਿੱਚ ਲਾਉਂਦੇ ਸੀਗੇ। ਪਰ ਉਹ ਵੀ ਕਰ ਕੁੱਤੇ ਦੀ ਮੌਤ ਮਾਰੇ ਗਏ।
ਇਹ ਕਦੋਂ ਦੀ ਗੱਲ ਦੱਸ ਰਹੇ ਹੋ ਤੁਸੀਂ?
ਤੇ ਇੱਕ ਤੁਸੀਂ ਦੇਖਿਆ ਹੋਣਾ ਆ ਕਿ ਗੁਰੂ ਘਰਾਂ ਦੀਆਂ ਸੈਟੀਆਂ ਤੋੜਦਾ ਸੀਗਾ ਤੇ ਬੜਾ ਉਹਨੇ ਵੀ ਅੱਤ ਚੁੱਕੀ ਸੀਗੀ। ਪੰਜਾਬ ਦੇ ਲੋਕ ਉਦੋਂ ਵੀ ਬੜਾ ਸਹਿਮ ਦੇ ਵਿੱਚ ਸੀਗੇ ਤੇ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹਨੂੰ ਵੀ ਮੱਛਰ ਲੜਦੇ ਆ। ਤੇ ਉਸੇ ਕੈਟੇਗਰੀ ਦੇ ਵਿੱਚ ਇਹ ਤੀਸ ਜਿਹਦਾ ਪਿਛੋਕੜ ਕੁਝ ਹੋ ਰਿਹਾ। ਇਹਨੂੰ ਮੈਂ ਅੱਜ ਤੋਂ ਚਾਰ ਸਾਲ ਪਹਿਲਾਂ ਇੱਕ ਦਿਨ ਮਿਲਿਆ ਸੀਗਾ, ਕੁਝ ਫੌਜੀਆਂ ਨੇ ਮੈਨੂੰ ਸਨਮਾਨਿਤ ਕਰਨਾ ਸੀਗਾ ਤੇ ਇੱਕ ਗੁਰੂ ਘਰ ਆ ਢੱਕੀ ਸਾਹਿਬ, ਉਹਨਾਂ ਨੇ ਕਿਹਾ ਆ ਵੀ ਡਾਕਟਰ ਸਾਹਿਬ ਤੁਸੀਂ ਆਇਓ, ਤੇ ਇਸ ਵਿਅਕਤੀ ਦਾ ਵੀ ਜ਼ਿਕਰ ਕੀਤਾ ਕਿਉਂਕਿ ਸਮਾਜ ਦਾ ਜਾਂ ਪੰਜਾਬ ਦੇ ਵਿੱਚ ਇਹ ਤਾਂ ਧਾਰਮਿਕ ਹਨਾ ਬਾਣਾ ਜਾਂ ਪਾ ਕੇ ਤੇ ਚਲੋ ਇਹ ਤੁਰਿਆ ਫਿਰਦਾ। ਮੈਂ ਇਹਦੇ ਨਾਲ ਇੱਕ ਦਿਨ ਲਗਾਤਾਰ ਰਿਹਾ ਸੀਗਾ ਜੀ। ਉਹਨਾਂ ਫੌਜੀਆਂ ਨੇ ਮੈਨੂੰ ਸਨਮਾਨਿਤ ਕੀਤਾ ਸੀਗਾ ਉੱਥੇ ਹੀ, ਚਲੋ ਇਹਨੂੰ ਵੀ ਮੈਂ ਨਾਲ ਲੈ ਕੇ ਗਿਆ, ਗੁਰੂ ਘਰ ਵੀ ਲੈ ਕੇ ਗਿਆ, ਉੱਥੇ ਬਾਬਾ ਜੀ ਨੇ ਵੀ ਸਨਮਾਨਿਤ ਕੀਤਾ ਸੀਗਾ। ਢੱਕੀ ਸਾਹਿਬ ਕਰਕੇ ਗੁਰਦੁਆਰਾ ਸਾਹਿਬ ਆ, ਉੱਥੇ ਜਗ੍ਹਾ ਬਣੀ ਹੋਈ ਆ। ਲੇਕਿਨ ਇੱਕ ਦਿਨ ਦੇ ਵਿੱਚ ਮੈਂ ਇਹਦੀ ਮਾਨਸਿਕਤਾ ਨੂੰ ਪੜ੍ਹ ਲਿਆ ਸੀਗਾ ਕਿਉਂਕਿ ਮੈਂ ਇੱਕ ਪੜ੍ਹਿਆ ਲਿਖਿਆ ਵਿਅਕਤੀ ਹਾਂ and these people, they are absolutely uneducated. ਇਹ ਅਨਪੜ੍ਹ ਲੋਕ ਅਨਪੜ੍ਹ ਮਾਨਸਿਕਤਾ ਵਾਲੇ ਆ ਔਰ ਇਹਨਾਂ ਨੇ ਸਿਰਫ ਐਨ ਆਰ ਆਈਆਂ ਤੋਂ ਫੰਡਿੰਗ ਮੰਗਵਾਉਣ ਵਾਸਤੇ ਆਪਣਾ ਧਰਮ ਛੱਡ ਕੇ, ਇਹਦਾ ਧਰਮ ਜਿਹੜਾ ਆ ਉਹ ਸਾਨੂੰ ਪਤਾ ਲੱਗਿਆ ਹੈ ਕਿ ਇਹ ਮੁਸਲਮਾਨਾਂ ਦਾ ਮੁੰਡਾ ਆ, ਤੇ ਇਸ ਨੇ ਬਾਈ ਸਾਲ ਦੀ ਉਮਰ ਤੱਕ ਬਿਨਾਂ ਅੰਮ੍ਰਿਤ ਛਕੇ ਹੋਏ ਇਹ ਨਿਹੰਗਾਂ ਵਾਲਾ ਬਾਣਾ ਪਾਇਆ ਸੀਗਾ। ਇਹ ਬਾਹਰਲੇ ਮੁਲਕਾਂ 'ਚ ਵੀ ਗਿਆ ਸੀਗਾ ਤੇ ਇਹਨੇ ਉੱਥੇ ਵੀ ਬਹੁਤ ਸਾਰੇ ਕ੍ਰਿਮੀਨਲ ਕੰਮ ਕੀਤੇ ਸੀਗੇ ਤੇ ਫਿਰ ਉੱਥੋਂ ਇਹ ਭੱਜ ਕੇ ਆ ਗਿਆ, ਡਿਪੋਰਟ ਹੋ ਕੇ ਆ ਗਿਆ। ਇੱਥੇ ਆਣ ਕੇ ਕਿਉਂਕਿ ਇੰਸਟਾਗ੍ਰਾਮ ਚੱਲਦਾ ਸੀਗਾ, ਇੰਸਟਾਗ੍ਰਾਮ ਦੇ ਨਾਲ ਇਹਦੇ ਨਾਲ ਅਨਪੜ੍ਹ ਮਾਨਸਿਕਤਾ ਵਾਲੇ ਲੋਕ ਲੋਕ ਜੁੜੇ ਹੋਏ ਨੇ, ਕਿਉਂਕਿ ਜਿਹੜੇ ਪੜ੍ਹੇ ਲਿਖੇ ਨੇ ਜੀ।
ਨਹੀਂ, ਪਰ ਇਹਨਾਂ ਦਾ ਇਹਨਾਂ ਦਾ ਕਹਿਣਾ ਸੀ, ਰੰਗਰੇਟਾ ਜੀ ਮੈਂ ਮਾਫ ਕਰਨਾ ਮੈਂ ਟੋਕ ਰਿਹਾ ਤੁਹਾਨੂੰ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਉਹਨਾਂ ਦੇ ਨਾਲ ਇਹ ਸਲੂਕ ਇਸ ਕਰਕੇ ਕੀਤਾ ਹੈ ਕਿਉਂਕਿ ਉਹ ਨੌਜਵਾਨਾਂ ਨੂੰ ਗਲਤ ਰਾਹ ਦੇ ਉੱਤੇ ਲੈ ਕੇ ਜਾ ਰਹੇ ਸੀ।
ਮੈਂ ਮੈਂ
ਅਸੀਂ ਪਹਿਲਾਂ ਉਹਨਾਂ ਨੂੰ ਚੇਤਾਵਨੀ ਦਿੱਤੀ ਤੇ ਜਦੋਂ ਉਹਨਾਂ ਨੇ ਚੇਤਾਵਨੀ ਨਹੀਂ ਸੁਣੀ ਤਾਂ ਅਸੀਂ ਉਹਨਾਂ ਨੂੰ ਈਵੈਂਟ ਦੇ ਬਹਾਨੇ ਬਠਿੰਡਾ ਦੇ ਵਿੱਚ ਬੁਲਾਇਆ, ਫਿਰ ਉੱਥੇ ਕਾਰ ਖਰਾਬ ਹੋ ਗਈ ਇਹ ਕਹਿ ਕੇ ਗੱਡੀ ਦੇ ਵਿੱਚ ਗਲਾ ਘੋਟ ਦਿੱਤਾ। ਇਹ ਜਾਣਕਾਰੀ ਜਿਹੜੀ ਹੈ ਪੁਲਿਸ ਦੇ ਵੱਲੋਂ ਦਿੱਤੀ ਗਈ ਹੈ ਕਿ ਅਜਿਹਾ ਕਰਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਕੀ ਲੱਗਦਾ ਹੈ ਕਿ ਜਿਹੜੇ ਤੁਸੀਂ ਸਾਰਾ ਦੇਖ ਸਕਦੇ ਹੋ, ਸਮਝ ਖਬਰ ਵੀ ਦੇਖ ਲਈ ਹੋਊਗੀ, ਕਿ ਕਿਸੇ ਨੂੰ ਮਾਰ ਦੇਣਾ ਕਿਸੇ ਸਮੱਸਿਆ ਦਾ ਹੱਲ ਹੈ? ਲੋਕਾਂ ਦੇ ਵੱਲੋਂ ਦੋ ਕਮੈਂਟ ਕੀਤੇ ਜਾ ਰਹੇ ਨੇ, ਕੁਝ ਲੋਕ ਹੱਕ ਦੇ ਵਿੱਚ ਵੀ ਨੇ, ਕੁਝ ਕਹਿੰਦੇ ਚਲੋ ਵੀ ਗੰਦ ਖਤਮ ਹੋ ਗਿਆ।
ਨਹੀਂ ਐਕਚੁਅਲੀ ਜਿਹੜੇ ਹੱਕ ਦੇ ਵਿੱਚ ਨੇ ਨਾ, ਇਹ ਉਹ ਲੋਕ ਨੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਡਾਂਸਰਾਂ ਦੇ ਨਾਲ ਅਸ਼ਲੀਲ ਹਰਕਤਾਂ ਆਪਣੀਆਂ ਮਾਵਾਂ ਭੈਣਾਂ ਦੇ ਸਾਹਮਣੇ ਕਰਦੇ ਆ। ਮੈਂ ਪਿਛਲੀ ਵਾਰੀ ਵੀ ਪ੍ਰਿੰਕਾ ਮੈਡਮ ਨੇ ਜਦੋਂ ਮੇਰੀ ਇੰਟਰਵਿਊ ਕੀਤੀ ਸੀਗੀ, ਉਹਨਾਂ ਨੂੰ ਮੈਂ ਕਿਹਾ ਸੀ ਵੀ ਮੈਂ ਤੁਹਾਨੂੰ ਵੀਡੀਓ ਦੇ ਵੀ ਦਵਾਂਗਾ, ਤੁਸੀਂ ਚਲਾ ਵੀ ਦਿਓ। ਇਹ ਉਹੀ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਪਣੇ ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਹੋਏ ਆਪਣੇ ਰਿਸ਼ਤੇਦਾਰ ਲੜਕੀਆਂ ਨਾਲ ਵਿਆਹ ਕਰਾ ਕੇ ਬਾਹਰਲੇ ਮੁਲਕਾਂ ਨੂੰ ਵੀ ਜਾਂਦੇ ਆ। ਉਹ ਅਨਪੜ੍ਹ ਲੋਕ ਜਿਹੜੇ ਇਦਾਂ ਦੇ ਕੰਮ ਕਰਕੇ ਬਾਹਰ ਜਾਂਦੇ ਆ, ਉਹ ਇਦਾਂ ਦੇ ਕ੍ਰਿਮੀਨਲ ਮਾਨਸਿਕਤਾ ਵਾਲੇ ਨੂੰ ਫੰਡਿੰਗ ਕਰਦੇ ਆ। ਇਹੀ ਲੋਕ ਕਹਿ ਰਹੇ ਆ, ਮਤਲਬ ਪੜ੍ਹਿਆ ਲਿਖਿਆ ਕੋਈ ਵੀ ਬੰਦਾ ਜਿਹੜਾ ਆ ਉਹ ਇਹੀ ਕਹਿ ਰਿਹਾ ਹੈ ਕਿ ਇਹ ਮੰਦਭਾਗਾ ਆ। ਉਸ ਲੜਕੀ ਨੂੰ ਬੇਸ਼ੱਕ ਅਸੀਂ ਨਹੀਂ ਪਸੰਦ ਕਰਦੇ, ਪਰ ਮਾਰ ਦੇਣਾ ਇਹ ਗੁਰੂ ਦਾ ਸਿੰਘ ਨਹੀਂ ਕਰ ਸਕਦਾ, ਇਹ ਇੱਕ ਸਿੱਖ ਨਹੀਂ ਕਰ ਸਕਦਾ, ਇਹ ਮੁਗਲਾਂ ਦਾ ਵਾਰਸ, ਮੁਗਲਾਂ ਦਾ ਡੀਐਨਏ ਕੰਮ ਕਰ ਸਕਦਾ ਆ।
ਤਾਂ ਤੁਸੀਂ ਕਹਿ ਰਹੇ ਸੀਗੇ ਕਿ ਉਹ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ, ਤੁਸੀਂ ਕਿਹਾ ਕਿ ਉਹ ਜਿਹੜੇ ਨੇ ਵਿਦੇਸ਼ੀਆਂ ਦੇ ਕਿਤੇ ਨਾ ਕਿਤੇ ਸੰਤਾਨ ਨੇ, ਪਰ ਉਹ ਆਪਣੇ ਆਪ ਨੂੰ ਪੰਜਾਬ ਦਾ ਰਾਖਾ ਕਹਿੰਦੇ ਨੇ ਤੇ ਜਦ ਵੀ ਕੋਈ ਮੁੱਦਾ ਆਉਂਦਾ ਉਹਦੇ ਉੱਤੇ ਬੋਲਦੇ ਨੇ। ਉਹਨਾਂ ਨੇ ਪਹਿਲਾਂ ਵੀ ਕਈ ਇਨਫਲੂਐਂਸਰ ਨੂੰ ਇਦਾਂ ਚੇਤਾਵਨੀਆਂ ਦਿੱਤੀਆਂ ਸੀਗੀਆਂ, ਪਰ ਉਹ ਕਹਿੰਦੇ ਅਸੀਂ ਉਸ ਤੋਂ ਬਾਅਦ ਅਜਿਹੀ ਕਾਰਵਾਈ ਕੀਤੀ ਹੈ, ਭਾਵੇਂ ਉਹ ਕੰਚਨ ਕੁਮਾਰੀ ਜਾਂ ਤਿਵਾਰੀ ਸੀਗੀ, ਉਹ ਨਾਮ ਕਰਕੇ ਵੀ ਕਿਤੇ ਨਾ ਕਿਤੇ ਖੇਦ ਜ਼ਾਹਰ ਕਰਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਨਾਮ ਕਰਕੇ ਵੀ ਹੋ ਸਕਦਾ ਹੈ ਜੀ ਇਦਾਂ ਦਾ ਕੁਝ?
ਬਿਲਕੁਲ, ਜਿਹੜੀਆਂ ਇੱਕ ਮੀਤੀ ਕਲੇਰ ਨਾਮ ਦੀ ਲੜਕੀ ਹੈ ਔਰ ਇਸੇ ਤਰ੍ਹਾਂ ਰਾਖੀ ਗਿੱਲ ਨਾਮ ਦੀ ਲੜਕੀ ਹੈ, ਫਿਰ ਇੱਕ ਲੜਕੀ ਸਨੀ ਲਿਓਨੀ ਹੈ ਜਿਹੜੀ ਜਿਹਦਾ ਨਾਮ ਕਿਰਨਜੀਤ ਕੌਰ ਆ, ਤੇ ਫਿਰ ਹੋਰ ਗਾਣਿਆਂ ਫਿਲਮਾਂ ਦੇ ਵਿੱਚ ਇੰਨਾ ਗੰਦ ਪਾਉਂਦੇ ਆ ਆ ਜੱਟਾਂ ਦੇ ਜਿੰਨੇ ਸਿੰਗਰ ਨੇ, ਇਹ ਉਧਰ ਨੂੰ ਤਾਂ ਮੂੰਹ ਕਰਦਾ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਉਧਰੋਂ ਛਿੱਤਰ ਬਹੁਤ ਵੱਡਾ ਆ, ਉਧਰੋਂ ਜੁੱਤੀ ਬਹੁਤ ਵੱਡੀ ਪੈਣੀ ਹੈ ਇਹਨਾਂ ਦੇ।
ਜੀ। ਹੂੰ ਜੀ। ਹੂੰ ਜੀ।
ਇਹ ਲੋਕ ਇਹ ਲੋਕ ਇਹ ਜਿਹੜੇ ਗਰੀਬ ਜਿਹੜੀ ਲੜਕੀ ਹੈ, ਇਹ ਕੰਚਨ ਤਿਵਾੜੀ, ਇਹ ਇੱਕ ਹਿੰਦੂ ਲੜਕੀ ਆ, ਇਹ ਇਹਨੇ ਸ਼ਬਦ ਬੋਲਿਆ ਕਿ ਯੂਪੀ ਬਿਹਾਰ ਤੋਂ ਆ ਕੇ ਦੋ ਟਕੇ ਦੀ ਕੋਈ ਭਈਆ ਰਾਣੀ ਕੰਚਨ ਤਿਵਾੜੀ, ਇਹ ਇਦਾਂ ਦੇ ਸ਼ਬਦ ਬੋਲ ਰਿਹਾ।
ਜੀ ਜੀ। ਹੂੰ ਹੂੰ
ਤੇ ਬਿਹਾਰ ਤੋਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਿਤਾ ਵੀ ਬਿਹਾਰ ਤੋਂ ਹੀ ਆਏ ਸੀ, ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਸੀਗਾ ਉਹ ਬਿਹਾਰ ਤੋਂ ਆਇਆ ਹੋਇਆ ਸੀਗਾ। ਇਹ ਲੋਕੀ ਇੰਨੀ ਨਫ਼ਰਤ ਪਾਲੀ ਬੈਠੇ ਆ ਪ੍ਰਵਾਸੀਆਂ ਦੇ ਨਾਲ।
ਜੀ।
ਐਕਚੁਅਲੀ ਇੰਡੀਆ ਦੇ ਵਿੱਚ ਰਹਿਣ ਵਾਲਾ ਕੋਈ ਪ੍ਰਵਾਸੀ ਨਹੀਂ ਆ। ਮੈਂ ਆਪਣੇ ਯੂਪੀ ਔਰ ਬਿਹਾਰ ਦੇ ਉਹ ਮੇਰੇ ਸਾਡੇ ਭਰਾ ਨੇ, ਉਹ ਸਾਡੇ ਇਸੇ ਦੇਸ਼ ਇੰਡੀਆ ਦੇ ਨੇ, ਔਰ ਉਹ ਲੋਕ ਕੰਮ ਕਰਨ ਵਾਸਤੇ ਇੱਥੇ ਆਉਂਦੇ ਆ, ਉਹ ਅਗਲੇ ਆਪਣੇ ਕੰਮ ਕਾਰ ਕਰਦੇ ਆ।
ਜੀ
ਚਲੋ ਲੜਕੀ ਨੇ ਮੰਨ ਲਓ ਗੰਦ ਪਾਇਆ, ਉਹਦੇ ਉੱਤੇ ਇਹਨਾਂ ਦੇ ਸੰਗਠਨ ਇਕੱਠੇ ਹੋ ਕੇ ਆ ਜਿਹੜੇ ਹਰੇ ਝੰਡੇ ਚੁੱਕ ਕੇ ਆਪਣੇ ਆਪ ਨੂੰ ਕਿਸਾਨ ਕਹਿੰਦੇ ਆ, ਇਹ ਆਏ ਤੀਜੇ ਦਿਨ ਧਰਨੇ ਲਾ ਕੇ ਸੜਕਾਂ ਦੇ ਉੱਤੇ ਆਪ ਆਪ ਤੇ ਸਰਕਾਰਾਂ ਦੇ ਕੋਲੋਂ ਆਪਣੇ ਕਰਜ਼ੇ ਮੁਆਫ ਕਰਾ ਲੈਂਦੇ ਆ, ਲੇਕਿਨ ਪੰਜਾਬ ਦਾ ਬਿਜ਼ਨਸ ਇਹਨਾਂ ਨੇ ਤਬਾਹ ਕਰ ਦਿੱਤਾ, ਪਿੱਛੇ ਕਰ ਦਿੱਤਾ।
ਜੀ।
ਇਹ ਇਹਨਾਂ ਨੂੰ ਨਾਲ ਲੈਂਦਾ ਔਰ ਉਹ ਧਰਨਾ ਲਾ ਕੇ ਕੋਈ ਪਰਚਾ ਕਰਾ ਦਿੰਦੇ ਆ। ਪਿਛਲੇ ਸਾਲ ਇਹਨਾਂ ਨੇ ਮੇਰੀ ਆਵਾਜ਼ ਬੰਦ ਕਰਾਉਣ ਵਾਸਤੇ Ludhiana ਕਮਿਸ਼ਨਰ ਦੇ ਬਾਹਰ ਧਰਨਾ ਲਾਇਆ ਤੇ ਇਹਨਾਂ ਨੇ ਇਕੱਠੇ ਹੋ ਕੇ ਪਰਚਾ ਕਰਾਉਣ ਨੂੰ ਫਿਰਦੇ ਸੀ, ਉਦੋਂ ਪਰਚਾ ਨਹੀਂ ਹੋਇਆ।
ਜੀ
ਫਿਰ ਐਗਜ਼ੈਕਟ ਇੱਕ ਮਹੀਨੇ ਬਾਅਦ ਇੱਕ ਲੜਕੀ ਦੇ ਮੋਢੇ ਦੇ ਉੱਤੇ ਬੰਦੂਕ ਰੱਖ ਕੇ ਮੇਰੀ ਆਵਾਜ਼ ਦਬਾਉਣ ਵਾਸਤੇ ਇੱਕ ਝੂਠਾ ਪਰਚਾ ਕਰਵਾਇਆ। ਅੱਜ ਤੱਕ ਪੁਲਿਸ ਨੇ ਉਹ ਪਰਚਾ ਝੂਠਾ ਇਸ ਕਰਕੇ ਆ, ਡੇਢ ਸਾਲ ਹੋ ਗਿਆ ਪੁਲਿਸ ਨੇ ਚਲਾਨ ਪੇਸ਼ ਨਹੀਂ ਕੀਤਾ। ਵੀਰ ਜੀ, ਕਿਸੇ ਲੜਕੀ ਨੂੰ ਮਾਰ ਦੇਣਾ, ਗੁਰੂ ਸਾਹਿਬ ਨੇ ਕਿਹਾ ਸੀ ਨਿਹੱਥੇ ਤੇ ਬੱਚੇ ਤੇ ਔਰ ਭੱਜੇ ਜਾਂਦੇ ਦੇ ਉੱਤੇ ਵਾਰ ਨਹੀਂ ਕਰਨਾ। ਇਹਨਾਂ ਨੇ ਗੁਰੂ ਦੇ ਸਿਧਾਂਤਾਂ ਤੋਂ ਉਲਟ ਜਾ ਕੇ ਇੱਕ ਲੜਕੀ ਦਾ, ਨਿਹੱਥੀ ਦਾ, ਉਹਦਾ ਮੈਨੂੰ ਹੁਣ ਖਬਰਾਂ ਪਤਾ ਲੱਗਦੀਆਂ ਪਈਆਂ ਕਿ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਪਤਾ ਨਹੀਂ ਖਬਰ ਸੱਚੀ ਹੈ ਕਿ ਗਲਤ ਹੈ।
ਜੀ।
ਉਸ ਲੜਕੀ ਦਾ ਪਹਿਲਾਂ ਇਹਦੇ ਸਾਥੀਆਂ ਨੇ ਰੇਪ ਕੀਤਾ। ਇਹ ਲੋਕ ਧਾਰਮਿਕ ਸਥਾਨਾਂ ਨੂੰ ਗੁੰਡਾਗਰਦੀ ਦਾ ਸਥਾਨ ਬਣਾਉਂਦੇ ਨੇ। ਇੱਕ ਬਲਜੀਤ ਕੌਰ ਨਾਮ ਦੀ ਲੜਕੀ ਸੀ, ਉਹਦੀਆਂ ਛਾਤੀਆਂ ਕੱਟ ਦਿੱਤੀਆਂ ਗਈਆਂ ਸੀਗੀਆਂ ਧਾਰਮਿਕ ਗੁੰਡਿਆਂ ਵੱਲੋਂ, ਅੱਤਵਾਦੀਆਂ ਵੱਲੋਂ, ਜਿਨ੍ਹਾਂ ਨੂੰ ਸਰਦਾਰ ਬੇਅੰਤ ਸਿੰਘ, ਸਰਦਾਰ ਕੇਪੀਐਸ ਗਿੱਲ ਵਰਗਿਆਂ ਨੇ ਖਤਮ ਕੀਤੀ ਸੀ ਜਿਹੜੀ ਗੰਦਗੀ, ਔਰ ਉਦਾਂ ਦੀ ਗੰਦਗੀ ਦੁਬਾਰਾ ਚੁਰਾਸੀ ਦਾ ਦੌਰ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਆਉਣ ਦੇਣਗੇ। ਇਸ ਤਰ੍ਹਾਂ ਦੇ ਧਾਰਮਿਕ ਗੁੰਡਿਆਂ ਦੀ ਡਿਬਰੂਗੜ੍ਹ ਦੇ ਵਿੱਚ ਜਗ੍ਹਾ ਆ।
ਤੁਸੀਂ ਤੁਸੀਂ ਰੰਗਰੇਟਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਵੇਂ ਜੇ ਨਾਮ ਦੇ ਕਰਕੇ ਹੀ ਮਾਰਨਾ ਸੀ, ਜੇ ਉਹਨਾਂ ਨੇ ਨਾਮ ਜਿਹੜਾ ਕੌਮ ਦਾ ਕੌਰ ਸ਼ਬਦ ਲਾਇਆ ਉਹਦੇ ਕਰਕੇ ਮਾਰਨਾ ਸੀ, ਤਾਂ ਇਹ ਹੋਰ ਵੀ ਕੌਰ ਵਾਲੇ ਨਾਮ ਨੇ। ਤੁਸੀਂ ਸਨੀ ਲਿਓਨੀ ਦਾ ਨਾਮ ਲਿਆ ਕਿ ਸਨੀ ਲਿਓਨੀ ਦੇ ਨਾਲ ਉਹਨਾਂ ਨੇ ਐਕਸ਼ਨ ਕਿਉਂ ਨਹੀਂ ਲਿਆ?
ਕਿਉਂਕਿ ਸਮਝੇ ਨਹੀਂ, ਜਿਹੜੀ ਸਨੀ ਲਿਓਨੀ ਹੈ ਉਹਦੇ ਨਾਮ ਨਾਲ ਕੌਰ ਲੱਗਦਾ ਸੀਗਾ, ਫਿਰ ਉਹਨੇ ਆਪਣਾ ਨਾਮ ਫਿਲਮਾਂ ਚ ਆਉਣ ਵਾਸਤੇ ਉਹ ਔਰ ਉਹਦੇ ਵੱਲ ਨੂੰ ਨਹੀਂ ਇਹ ਮੂੰਹ ਕਰ ਸਕਦੇ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਪਤਾ ਆ ਵੀ ਉਧਰ ਜੁੱਤੀ ਬੜੀ ਤਗੜੀ ਹੈ ਉਹਨਾਂ ਦੇ ਕੋਲ।
ਜੀ। ਹੂੰ
ਇਹ ਲੋਕ ਜਿਹੜੇ ਨੇ ਇਹਨਾਂ ਵਾਲੀਆਂ ਜੋ ਮਰਜ਼ੀ ਕਰੀ ਜਾਣ, ਬਣਾਉਣ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ।
ਹੂੰ
ਇੱਕ ਕੰਚ ਕੰਚਨ ਤਿਵਾੜੀ ਨਾਮ ਦੀ ਲੜਕੀ, ਉਹ ਵੀ ਇਹਨਾਂ ਨੂੰ ਬਾਅਦ ਚ ਪਤਾ ਲੱਗਿਆ ਵੀ ਉਹ ਕੰਚਨ ਤਿਵਾੜੀ ਯੂਪੀ ਦੀ ਹੈ ਤੇ ਉਹਨੇ ਆਪਣਾ ਨਾਮ ਕਮਲ ਕੌਰ ਰੱਖਿਆ। ਗੁਰੂ ਸਾਹਿਬ ਜੀ ਨੇ ਤਾਂ ਕਿਹਾ ਸੀਗਾ ਵੀ ਮੈਂ ਤੇ ਸਾਰੇ ਧਰਮਾਂ ਤੇ ਵਰਗਾਂ ਦੇ ਲੋਕਾਂ ਨੂੰ, ਜਦੋਂ ਉਹਨਾਂ ਨੇ ਖਾਲਸਾ ਪੰਥ ਸਾਜਿਆ ਸੀ, ਉਹਨਾਂ ਨੇ ਪੰਜਾਬ ਚੋਂ ਨਹੀਂ ਸੀ ਬੰਦੇ ਲਏ, ਪੂਰੇ ਭਾਰਤ ਦੇ ਵਿੱਚੋਂ ਪੰਜ ਪਿਆਰੇ ਲਏ ਸੀ ਔਰ ਅਲੱਗ-ਅਲੱਗ ਜਾਤਾਂ, ਅਲੱਗ-ਅਲੱਗ ਧਰਮਾਂ ਦੇ ਬੰਦਿਆਂ ਨੂੰ ਖਾਲਸਾ ਸਾਜਿਆ ਸੀ।
ਜੀ ਜੀ
ਤੇ ਕੰਚਨ ਤਿਵਾੜੀ ਜੇ ਉਹਨੂੰ ਸਿੱਖੀ ਪਿਆਰੀ ਸੀ, ਉਹ ਆਈ ਆ। ਤੇ ਭਾਜੀ ਇਹ ਲੋਕ ਧਾਰਮਿਕ, ਜੇ ਧਾਰਮਿਕ ਕਹਿੰਦੇ ਆਪਣੇ ਆਪ ਨੂੰ, ਇਹ ਸਿੱਖੀ ਦਾ ਪ੍ਰਚਾਰ ਕਰਨ, ਸਿੱਖੀ ਵਧਣ ਦੀ ਬਜਾਏ ਸਿੱਖੀ ਘਟ ਕਿਉਂ ਰਹੀ ਹੈ? ਧਰਮ ਪਰਿਵਰਤਨ ਕਿਉਂ ਹੋ ਰਿਹਾ? ਪਾਕਿਸਤਾਨ ਦੇ ਵਿੱਚ ਸਿੱਖ ਦੋ ਲੱਖ ਤੋਂ ਤਿੰਨ ਲੱਖ ਸੀਗੇ, ਹੁਣ ਉੱਥੇ ਮਹਿਜ਼ ਪੰਦਰਾਂ ਹਜ਼ਾਰ ਸਿੱਖ ਰਹਿ ਗਿਆ। ਉਹਨਾਂ ਦੀਆਂ ਬੱਚੀਆਂ ਦਾ ਡੇਲੀ ਪਾਕਿਸਤਾਨ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ। ਇਹ ਉਧਰ ਨੂੰ ਮੂੰਹ ਨਹੀਂ ਕਰਦੇ, ਉਧਰੋਂ ਛਿੱਤਰ ਬਹੁਤ ਫਿਰਦਾ ਇਹਨਾਂ ਨੂੰ।
ਇਹ ਕਿਹਾ ਜਾਂਦਾ ਹੈ ਕਿ ਜਦ ਵੀ ਅਜਿਹੀ ਖਬਰ ਸਾਹਮਣੇ ਆਈ ਸੀ ਤਾਂ ਬਾਕੀ ਪੱਤਰਕਾਰ ਪੱਤਰਕਾਰ ਵੀ ਜਿਹੜੇ ਘਰ ਗਏ ਤੇ ਉਹਨਾਂ ਦੇ ਵੱਲੋਂ ਜਦੋਂ ਰਿਪੋਰਟਿੰਗ ਕੀਤੀ ਗਈ ਤਾਂ ਸਾਰੇ ਹੈਰਾਨ ਸੀ, ਕਿਉਂਕਿ ਘਰ ਦੇ ਹਾਲਾਤ ਇਹੋ ਜਿਹੇ ਸੀ, ਦਰਵਾਜ਼ੇ ਨੂੰ ਜੰਗ ਲੱਗੀ ਹੋਈ ਸੀ ਤੇ ਜਿਹੜੇ ਵੀ ਗੁਆਂਢੀ ਸੀ ਉਹ ਕਹਿੰਦੇ ਸੀ ਕਿ ਸਾਡੇ ਨਾਲ ਕਦੇ ਵੀ ਕੋਈ ਅਜਿਹੀ ਉੱਚੀ ਨੀਚੀ ਗੱਲ ਨਹੀਂ ਕੀਤੀ। ਤੇ ਜਿਹੜੀ ਉਹ ਘਰ ਦੀ ਇਕੱਲੀ ਅਜਿਹੀ ਕੁੜੀ ਸੀ ਜਿਹੜੀ ਕਿ ਘਰ ਚਲਾ ਰਹੀ ਸੀ, ਕਹਿ ਲਓ ਕਿ ਤਿੰਨ ਤਿੰਨ ਘਰ ਉਹਦੇ ਨਾਂ ਤੇ ਚੱਲ ਰਹੇ ਸੀ। ਪਰ ਲੋਕੀ ਕਹਿੰਦੇ ਉਹ ਜਿੱਦਾਂ ਦਾ ਮਰਜ਼ੀ ਕੰਟੈਂਟ ਪਾਉਂਦੀ ਸੀ, ਮਾਰਨਾ ਕੋਈ ਹੱਲ ਨਹੀਂ ਸੀ, ਕਿਉਂਕਿ ਉਹਦੇ ਕਰਕੇ ਘਰ ਚੱਲ ਰਿਹਾ ਸੀ।
ਬਿਲਕੁਲ ਜੀ, ਦੇਖੋ ਮੈਂ ਇਹ ਸਮਝਦਾ ਰੋਟੀ ਅਗਰ ਚੱਲ ਰਹੀ ਹੈ ਕਿਸੇ ਦੇ ਘਰ ਦੇ ਵਿੱਚ, ਇੱਕ ਔਰਤ ਬੜੀ ਮਜਬੂਰ ਹੋ ਕੇ ਆਪਣੇ ਬੱਚੇ ਦਾ ਪੇਟ ਭਰਨ ਵਾਸਤੇ, ਉਹਨੂੰ ਦੁੱਧ ਪਿਆਉਣ ਵਾਸਤੇ, ਔਰ ਉਹ ਦੋ ਤਿੰਨ ਸੌ ਰੁਪਏ ਪਿੱਛੇ ਆਪਣਾ ਸਰੀਰ ਵੀ ਵੇਚ ਦਿੰਦੀ ਹੈ ਔਰ ਉਸ ਨੂੰ ਵੇਸ਼ਿਆ ਬਣਨ ਦੇ ਉੱਤੇ ਮਜਬੂਰ ਕਰਦਾ ਹੈ ਪੁਰਸ਼ ਪ੍ਰਧਾਨ ਸਮਾਜ। ਇਹਨਾਂ ਲੋਕਾਂ ਨੇ ਲੰਗਰਾਂ ਦੇ ਉੱਤੇ ਹੀ ਸਿੱਖੀ ਜਿਹੜੀ ਆ ਸੀਮਤ ਕਰਕੇ ਰੱਖ ਦਿੱਤੀ ਆ ਤੇ ਜਾਂ ਬੰਦੇ ਵੱਢਣ ਦੇ ਉੱਤੇ ਆ। ਪਿਛਲੇ ਦੋ ਚਾਰ ਸਾਲਾਂ ਦੇ ਵਿੱਚ ਅਸੀਂ ਇਹੀ ਦੇਖ ਰਹੇ ਆ ਔਰ ਮੈਕਸਿਮਮ ਲੋਕਾਂ ਨੇ ਸਾਨੂੰ ਦੱਸਿਆ ਵੀ ਉਹ ਸਿੱਖੀ ਇਸੇ ਕਰਕੇ ਛੱਡ ਕੇ ਦੂਜੇ ਧਰਮ 'ਚ ਜਾ ਰਹੇ ਆ ਕਿਉਂਕਿ ਉਹਨਾਂ ਨੂੰ ਡਰ ਲੱਗਦਾ ਵੀ ਉਹਨਾਂ ਦੇ ਬੱਚੇ ਕਿਤੇ ਗੁਰੂ ਘਰ ਗਏ ਤੇ ਇਦਾਂ ਦੇ ਧਾਰਮਿਕ ਗੁੰਡੇ ਬੇਅਦਬੀ ਦਾ ਇਲਜ਼ਾਮ ਲਾ ਕੇ ਕਿਤੇ ਉਹ ਬੱਚਿਆਂ ਨੂੰ ਸਾਡੇ ਨੂੰ ਵੱਢ ਨਾ ਦੇਣ ਜਾਂ ਮਾਰ ਨਾ ਦੇਣ। ਆ ਪਿੱਛੇ ਜਿਹੇ ਇੱਕ ਮੱਗੂ ਮੱਠ ਨਾਮ ਦਾ ਬੰਦਾ ਫਗਵਾੜੇ ਦੇ ਵਿੱਚ ਉਹਨੇ ਹਿੰਦੂ ਇੱਕ ਲੜਕੇ ਨੂੰ ਪਲਾਨ ਕਰਕੇ ਉਹਨਾਂ ਨੇ ਉੱਥੇ ਮਾਰ ਦਿੱਤਾ, ਵੱਢ ਦਿੱਤਾ।
ਜੀ।
ਫਿਰ ਕਿਸਾਨੀ ਸੰਘਰਸ਼ ਦੇ ਦੌਰਾਨ ਇਹਨਾਂ ਨੇ ਫੰਦਾ। ਦੇਖੋ, ਸਿੱਖ ਇੱਥੇ ਜਰਾਇਮ ਪੇਸ਼ਾ ਨਹੀਂ ਹੈ, ਸਿੱਖ ਦਇਆਵਾਨ ਨੇ, ਸਿੱਖ ਪਿਆਰ ਕਰਦੇ ਆ, ਸਿੱਖ ਗਲ ਨਾਲ ਲਾਉਂਦੇ ਆ, ਸਿੱਖ ਧੀਆਂ ਭੈਣਾਂ ਦੀ ਰਾਖੀ ਕਰਦੇ ਆ।
ਪੁਲਿਸ ਦਾ ਡਰ ਕਿਉਂ ਨਹੀਂ ਹੈ?
ਪੁਲਿਸ ਪਿੱਛੇ
ਕੀ ਕਹੋਗੇ ਰੰਗਰੇਟਾ ਜੀ? ਕਿਉਂਕਿ ਜੇ ਅਜਿਹਾ ਕੋਈ ਕਰ ਰਿਹਾ ਤਾਂ ਉਹਨੂੰ ਕੋਈ ਕਾਨੂੰਨ ਦਾ ਡਰ ਨਹੀਂ ਹੈ ਜਾਂ ਪੁਲਿਸ ਦਾ ਡਰ ਹੈ ਨਹੀਂ?
ਵੀਰ ਜੀ, ਇਹ ਲੋਕ ਜਿਹੜੇ ਨੇ ਜਦੋਂ ਇਹ ਦੋ ਚਾਰ ਵਾਰੀ ਜੇਲ੍ਹ ਜਾਂਦੇ ਆ ਤੇ ਜੇਲ੍ਹ ਇੱਕ ਏਦਾਂ ਦੀ ਯੂਨੀਵਰਸਿਟੀ ਆ, ਉੱਥੋਂ ਇੱਕ ਹੋਰ ਕ੍ਰਾਈਮ ਦੇ ਦਾਅ ਪੇਚ ਸਿੱਖ ਕੇ ਆ ਜਾਂਦੇ ਆ। ਇਹ ਇਹ ਬੰਦਾ ਦੋ ਤਿੰਨ ਵਾਰੀ ਜੇਲ੍ਹ ਜਾ ਆਇਆ ਔਰ ਇਹਨੇ ਅੰਦਰ ਵੀ ਲਿੰਕ ਹੈਗੇ ਨੇ, ਗੈਂਗਸਟਰਾਂ ਦੇ ਨਾਲ ਵੀ ਲਿੰਕ ਹੈਗੇ ਨੇ। ਇਹ ਇੱਕ ਤਰ੍ਹਾਂ ਦਾ ਅੱਤਵਾਦੀ ਹੈ, ਵੱਖਵਾਦੀ ਹੈ। ਇਸ ਬੰਦੇ ਦਹਿਸ਼ਤਗਰਦ, ਮੈਂ ਦਹਿਸ਼ਤਗਰਦ ਸ਼ਬਦ ਵਰਤਾਂਗਾ, ਇਸ ਨੇ ਪੂਰੇ ਪੰਜਾਬ 'ਚ ਦਹਿਸ਼ਤ ਪਾ ਦਿੱਤੀ। ਕਾਨੂੰਨ ਆਪਣਾ ਕੰਮ ਕਰੇਗਾ, ਸਾਨੂੰ ਪੁਲਿਸ ਦੇ ਉੱਤੇ ਬੜਾ ਮਾਣ ਆ। ਇੱਕ ਨਾ ਇੱਕ ਦਿਨ ਤੁਹਾਨੂੰ ਇਹ ਨਜ਼ਰ ਆਊਗਾ। ਪੰਜਾਬ ਵਾਲੇ ਚਿੰਤਾ ਨਾ ਕਰਨ, ਇੱਕ ਹਫ਼ਤੇ ਤੋਂ ਵੱਧ ਨਹੀਂ ਟਾਈਮ ਲੱਗਦਾ, ਹਫ਼ਤੇ ਦੇ ਅੰਦਰ ਅੰਦਰ ਇਹ ਤੁਹਾਨੂੰ ਜਿਸ ਤਰ੍ਹਾਂ ਉੱਨੀ ਸੌ ਅੱਸੀ ਤੋਂ ਪਚਾਸੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸ਼ਾਂਤੀ ਦਿੱਤੀ ਸੀਗੀ ਸਰਿਆ ਹੋਇਆ।
ਜੀ ਰੰਗਰੇਟਾ ਜੀ, ਹਰਜੀਤ ਸਿੰਘ ਰਸੂਲਪੁਰੀਆ ਜਿਹੜੇ ਨੇ, ਉਹਨਾਂ ਦੇ ਵੱਲੋਂ, ਰਸੂਲਪੁਰ ਜਿਹੜੇ, ਉਹਨਾਂ ਦੇ ਵੱਲੋਂ ਦੇਰ ਰਾਤ ਵੀਡੀਓ ਜਾਰੀ ਕੀਤੀ ਜਾਂਦੀ ਹੈ। ਉਹ ਕਮਲ ਕੌਰ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਇਹ ਮਹਿਰੋਂ ਜੀ ਨੇ, ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਨਿਹੰਗ ਬਾਣੇ ਦੇ ਵਿੱਚ ਗੈਂਗਸਟਰ ਨੇ ਤੇ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਤਲ ਕਰਨ ਤੋਂ ਬਾਅਦ ਵੀਡੀਓ ਪਾਉਂਦੇ ਨੇ। ਉਹਨਾਂ ਦੇ ਵੱਲੋਂ ਇਹ ਬਿਆਨ ਆਉਂਦਾ ਸਾਹਮਣੇ।
ਬਿਲਕੁਲ ਜੀ, ਇਹ ਜਿਹੜਾ ਇਹ ਬਿਲਕੁਲ ਦਹਿਸ਼ਤਗਰਦ ਆ, ਇਹ ਗੁੰਡਾ ਆ, ਇਸ ਨੂੰ ਸਿੱਖ ਨਾ ਸਮਝਿਆ ਜਾਵੇ। ਇਹਨੇ ਬਾਈ ਸਾਲ ਤੱਕ ਬਿਨਾਂ ਅੰਮ੍ਰਿਤ ਛਕੇ ਬਾਣਾ ਪਾ ਕੇ ਏਦਾਂ ਦੇ ਕ੍ਰਿਮੀਨਲ ਬੜੇ ਕੰਮ ਕੀਤੇ ਨੇ। ਔਰ ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਾਨੂੰ ਬੜਾ ਭਰੋਸਾ ਆ, ਆਪਣੀ ਪੰਜਾਬ ਪੁਲਿਸ ਦੇ ਉੱਤੇ ਸਾਨੂੰ ਮਾਣ ਆ। ਬੜੀ ਜਲਦੀ ਇਹਨੂੰ ਇਹਨੂੰ ਕਵਰ ਕਰਕੇ, ਇਹਨੂੰ ਰਿਕਵਰ ਕਰਕੇ ਜਦੋਂ ਇਹਦੇ ਉਸ ਤੋਂ ਬਾਅਦ ਇਹ ਦੇਖਿਓ ਵੀ ਸਭ ਕੁਝ ਬਕਦਾ ਤੇ ਅੰਦਰ ਰਹਿਣਾ ਸੌਖਾ ਨਹੀਂ ਆ। ਦੇਖੋ, ਪਿਛਲੇ ਸਾਲ ਮੈਂ ਵੀ ਅੱਠ ਕੁ ਦਿਨ ਅੰਦਰ ਲਾ ਕੇ ਆਇਆ।
ਜੀ।
ਅੰਦਰਲੀ ਰੋਟੀ ਸੌਖੀ ਨਹੀਂ ਆ ਖਾਣੀ। ਅੰਦਰ ਜਾ ਕੇ ਅੰਦਰ ਦੀਆਂ ਕੰਧਾਂ, ਜੇਲ੍ਹ ਦੀਆਂ ਕੰਧਾਂ ਜਿਹੜੀਆਂ ਨੇ, ਉਹ ਸ਼ਰੀਫ ਬੰਦੇ ਨੂੰ ਬਹੁਤ ਤੰਗ ਕਰਦੀਆਂ।
ਹੂੰ
ਪਰ ਇਹਨਾਂ ਦੇ ਲੁੱਚੇ ਲਫੰਗੇ ਬੰਦੇ ਜਿਹੜੇ ਨੇ, ਇਹਨਾਂ ਦਾ ਅੱਗੇ ਪਿੱਛੇ ਕੋਈ ਨਹੀਂ ਹੈ, ਖਾਨਾ ਬਦੋਸ਼ ਲੋਕ ਨੇ ਔਰ ਇਹਨਾਂ ਦਾ ਪਿਛੋਕੜ ਕੁਝ ਹੋਰ ਆ, ਇਹ ਸਿੱਖ ਨਹੀਂ ਹੈਗਾ, ਇਹ ਕੁਝ ਹੋਰ ਆ।
ਜੀ।
ਮੈਂ ਹੁਣ ਬੋਲਣਾ ਨਹੀਂ ਚਾਹੁੰਦਾ, ਨਹੀਂ ਤਾਂ ਗੱਲ ਕਿਤੇ ਹੋਰ ਪਾਸੇ ਚਲੀ ਜਾਊਗੀ।
ਪਰ ਉਹਨਾਂ ਉਹਨਾਂ ਲੋਕਾਂ ਲਈ ਕੀ ਕਹੋਗੇ ਜਿਹੜੇ ਹੁਣ ਡਰ ਦੇ ਮਾਰੇ, ਜਿਹੜੇ ਪੰਜਾਬ ਦੇ ਨੇ ਭਾਵੇਂ ਉਸ ਤੋਂ ਬਾਹਰ ਵੀ ਨੇ, ਡਰ ਦੇ ਮਾਰੇ ਸੋਸ਼ਲ ਮੀਡੀਆ ਦੇ ਉੱਤੇ ਮਾਫੀਆਂ ਮੰਗ ਰਹੇ ਨੇ ਪੰਜਾਬ ਦੇ ਲੋਕਾਂ ਤੋਂ, ਸਿੱਖ ਕੌਮ ਤੋਂ, ਤੇ ਨਿਹੰਗ ਸਿੰਘ ਦੇ ਕਰਕੇ ਕਈ ਵੀਡੀਓ ਸਾਹਮਣੇ ਆ ਰਹੀ, ਉਹਨਾਂ ਲੋਕਾਂ ਬਾਰੇ ਕੀ ਕਹੋਗੇ ਕਿ ਜੇ ਉਹ ਉਹਨਾਂ ਨੇ ਕੁਝ ਮਾੜਾ ਨਹੀਂ ਕੀਤਾ ਹੁੰਦਾ ਤਾਂ ਉਹ ਮਾਫੀਆਂ ਵੀ ਨਾ ਮੰਗਦੇ, ਤੇ ਉਹ ਜੇ ਮਾਫੀਆਂ ਮੰਗ ਰਹੇ ਨੇ ਤਾਂ ਤੁਹਾਨੂੰ ਕੀ ਲੱਗਦਾ ਹੈ?
ਮੈਂ ਉਹਨਾਂ ਇਨਫਲੂਐਂਸਰ, ਉਹਨਾਂ ਯੂਟਿਊਬਰ, ਉਹਨਾਂ ਟਿਕਟੋਕਰਾਂ ਦੀ ਮੈਂ ਵਕਾਲਤ ਨਹੀਂ ਕਰਨ ਆਇਆ।
ਜੀ।
ਅਗਰ ਉਹ ਕੋਈ ਗਲਤ ਕੰਮ ਕਰਦੇ ਆ, ਉਹਨਾਂ ਨੂੰ ਕਾਨੂੰਨ ਸਖਤ ਸਜ਼ਾਵਾਂ ਦੇਵੇ ਔਰ ਕਾਨੂੰਨ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਹੁਣ ਸਖਤੀ ਕਰ ਦੇਵੇ।
ਹੂੰ ਹੂੰ
ਇਸ ਤਰ੍ਹਾਂ ਦੇ ਇਨਫਲੂਐਂਸਰ, ਚਾਹੇ ਮੁੰਡੇ ਹੋਣ ਕੁੜੀਆਂ ਹੋਣ, ਉਹ ਗੰਦ ਨਾ ਪਾਉਣ। ਦੇਖੋ, ਗੰਦ ਪਾਉਣ ਤੇ ਉਹਨਾਂ ਦੇ ਮੈਂ ਹੱਕ ਦੇ ਵਿੱਚ ਨਹੀਂ ਆ। ਉਹ ਜੇ ਗੰਦ ਪਾਉਂਦੇ ਆ, ਉਹਨਾਂ ਨੂੰ ਕਾਨੂੰਨ ਸਜ਼ਾ ਦੇਵੇ।
ਹੂੰ
ਇਹ ਏਦਾਂ ਦਾ ਇੱਕ ਕੋਈ ਗੁੰਡਾ, ਧਾਰਮਿਕ ਗੁੰਡਾ, ਜਿਹੜਾ ਆਪਣੇ ਆਪ ਨੂੰ ਧਰਮੀ ਕਵਾ ਰਿਹਾ, ਇੱਕ ਨੀਲਾ ਬਾਣਾ ਪਾ ਕੇ ਸਿੱਖਾਂ ਦੀ ਛਵੀ ਖਰਾਬ ਕਰ ਰਿਹਾ।
ਹੂੰ
ਬਾਹਰ ਪੂਰੇ ਵਰਲਡ ਦੇ ਵਿੱਚ ਸਿੱਖਾਂ ਦੀ ਛਵੀ ਖਰਾਬ ਹੋ ਚੁੱਕੀ ਆ, ਹੋ ਰਹੀ ਆ, ਔਰ ਸਿੱਖ ਧਰਮ ਫੈਲਣ ਦੀ ਬਜਾਏ ਹੁਣ ਘਟ ਰਿਹਾ, ਸਿੱਖ ਸਿੰਗੜਦਾ ਜਾ ਰਿਹਾ। ਏਦਾਂ ਦੇ ਗੁੰਡਿਆਂ ਨੂੰ ਇਹਨਾਂ ਦੀ ਜਗ੍ਹਾ ਡਿਬਰੂਗੜ੍ਹ ਦੇ ਵਿੱਚ ਆ, ਜਾਂ ਇਹਨਾਂ ਨੂੰ ਗੋਲੀ ਮਾਰ ਕੇ ਨਾ ਕੋਈ ਸਸਤੀ ਜਿਹੀ ਗੋਲੀ ਮਾਰੇ, ਇਹਨਾਂ ਨੂੰ ਵਧੀਆ ਗੋਲੀ ਨਾਲ ਨਾਲ ਨਾ ਮਾਰਿਆ ਜਾਵੇ। ਇਹ ਸਸਤੀ ਜਿਹੀ ਗੋਲੀ ਵੈਸੇ ਤੇ ਪੰਜ ਰੁਪਏ ਦੀ ਚੱਪਲ ਲੈ ਕੇ ਇਹਨਾਂ ਦੇ ਸਿਰ ਦੇ ਵਿੱਚ ਮਾਰ ਕੇ ਸੌ ਤੇ ਗਿਣਨੀਆਂ ਚਾਹੀਦੀਆਂ ਪੰਜ, ਤੇ ਡਿਬਰੂਗੜ੍ਹ ਦੇ ਮੱਛਰਾਂ ਵਾਲੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਛੱਡਣਾ ਚਾਹੀਦਾ ਵੀਰ ਜੀ। ਔਰ ਇਹ ਬੜੀ ਜਲਦੀ ਹਫ਼ਤੇ ਦੇ ਅੰਦਰ ਅੰਦਰ ਇਹ ਤੁਹਾਨੂੰ ਨਾਲੀ ਦੇ ਵਿੱਚ ਕਿਤੇ ਨਾ ਕਿਤੇ ਐਨਕਾਊਂਟਰ 'ਚ ਮਰਿਆ ਹੋਇਆ ਇਹ ਨਜ਼ਰ ਆਊਗਾ ਜੀ। ਲੈਣ ਨਹੀਂ ਬਾਹਰ ਜਾ ਸਕਦੇ ਸੀ।
ਅੱਛਾ ਰੰਗਰੇਟਾ ਜੀ, ਮੈਂ ਬਸ ਤੁਹਾਡੇ ਨਾਲ ਆਖਰੀ ਸਵਾਲ ਕਰਾਂਗਾ। ਤੁਸੀਂ ਇਸ ਤੋਂ ਪਹਿਲਾਂ ਕਮਲ ਕੌਰ ਦਾ ਨਾਂ ਸੁਣਿਆ ਸੀ ਜਾਂ ਕਦੇ ਕਦੇ ਸੋਸ਼ਲ ਮੀਡੀਆ ਦੇ ਉੱਤੇ ਸਕਰੋਲ ਕਰਦੇ ਹੋ ਤੁਸੀਂ ਕੋਈ ਵੀਡੀਓ ਦੇਖੀ ਹੋ, ਤੁਹਾਡਾ ਰਿਐਕਸ਼ਨ ਕੀ ਸੀ ਜਦੋਂ ਪਹਿਲੀ ਵਾਰੀ ਤੁਸੀਂ ਵੀਡੀਓ ਕੋਈ ਦੇਖੀ ਇਹਨਾਂ ਦੀ?
ਉਸ ਟਾਈਮ ਦੇ ਉੱਤੇ ਮੈਨੂੰ ਵੀ ਬੁਰਾ ਲੱਗਿਆ, ਕਿਉਂਕਿ ਇਹ ਕੋਈ ਦੋ ਤਿੰਨ ਟੈਲੀਫਿਲਮਾਂ ਜਿਹੀਆਂ ਬਣਾਉਂਦੇ ਆ, ਕੋਈ ਸੰਗਰੂਰ ਦੇ ਦੋ ਤਿੰਨ ਲੜਕੇ ਨੇ, ਕੋਈ ਭਾਗੂ ਭਾਗੂ ਕਰਕੇ, ਇਹ ਉਹਦੇ ਨਾਲ ਪਹਿਲਾਂ ਆਈ ਸੀਗੀ, ਇਹਦੇ ਕੰਟੈਂਟ ਆਉਂਦੇ ਸੀਗੇ।
ਅੱਛਾ ਜੀ। ਹੂੰ ਅੱਛਾ ਜੀ।
ਤੇ ਮੈਂ ਮੈਂ ਤੇ ਇੱਕ ਦਿਨ ਮੇਰੀ ਵਾਈਫ ਅਸੀਂ ਬੈਠੇ ਹੋਏ ਤੇ ਮੇਰੀ ਵਾਈਫ ਨੇ ਮੈਨੂੰ ਦੱਸਿਆ ਵੀ ਆਹ ਦੇਖੋ।
ਅੱਛਾ।
ਐਕਚੁਅਲੀ ਮੇਰੀ ਵਾਈਫ ਹਿੰਦੂ ਆ ਜੀ, ਉਹ ਦਿੱਲੀ ਦੀ ਲੜਕੀ ਆ। ਉਹ ਕਹਿੰਦੀ ਯਾਰ ਆ ਪੰਜਾਬਣਾਂ ਦੇਖੋ ਕਿੱਦਾਂ ਦੇ ਗੰਦ ਪਾਉਂਦੀਆਂ, ਤੇ ਨਾਮ ਸੀਗਾ ਕਮਲ ਕੌਰ। ਅਸੀਂ ਵੀ ਬੜੇ ਦਿਨ ਹੈਰਾਨ ਹੋਏ ਨੇ, ਬਾਅਦ 'ਚ ਪਤਾ ਲੱਗਿਆ ਵੀ ਚਲੋ ਇਹ ਕੰਚਨ ਤਿਵਾੜੀ ਹੈ ਲੜਕੀ। ਪਰ ਮੇਰੀ ਵਾਈਫ ਨੇ ਕਿਹਾ ਵੀ ਆਹ ਬੱਚੇ ਦੇਖਣਗੇ ਤੇ ਕੀ ਹੋਊਗਾ, ਤੇ ਅਸੀਂ ਉਸ ਟਾਈਮ ਦੇ ਉੱਤੇ ਬੜਾ ਚਿੰਤਨ ਕੀਤਾ ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਕੀ ਲੈਣਾ। ਪਰ ਉਹ ਮੇਰੀ ਵਾਈਫ ਨੇ ਮੈਨੂੰ ਇਹ ਗੱਲ ਕਹੀ ਵੀ ਤੁਹਾਨੂੰ ਸੋਸ਼ਲ ਮੀਡੀਆ ਦੇ ਰਾਹੀਂ ਬੋਲਣਾ ਚਾਹੀਦਾ। ਮੈਂ ਕਿਹਾ ਵੀ ਮੈਂ ਇਸ ਗੱਲ ਤੋਂ ਦੂਰ ਆ, ਅਬ ਕੋਈ ਨਾ ਕੋਈ ਸਰਕਾਰ ਪ੍ਰਸ਼ਾਸਨ ਉਹ ਅੰਨੇ ਤੇ ਹੈ ਨਹੀਂ ਕਿ ਉਹ ਦੇਖਣ। ਸਾਈਬਰ ਕ੍ਰਾਈਮ ਜੇ ਮਹਿਕਮਾ ਬਣਿਆ ਆ ਤੇ ਸਾਈਬਰ ਕ੍ਰਾਈਮ ਦੀ ਡਿਊਟੀ ਬਣਦੀ ਆ ਵੀ ਉਹ ਤਨਖਾਹਾਂ ਲੈਂਦੇ ਆ, ਉਹ ਵਿਹਲੇ ਬੈਠੇ ਕੀ ਕਰਦੇ, ਉਹ ਇਦਾਂ ਦੇ ਲੋਕਾਂ ਨੂੰ ਨੱਥ ਪਾਉਣ।
ਬਹੁਤ ਬਹੁਤ ਧੰਨਵਾਦ ਗੁਰਵਿੰਦਰ ਜੀ ਰੰਗਰੇਟਾ ਜੀ, ਬਹੁਤ ਬਹੁਤ ਬੇਬਾਕੀ ਦੇ ਨਾਲ ਤੁਸੀਂ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਤੇ ਤੁਹਾਡਾ ਕਹਿਣ ਦੇ ਗੱਲਾਂ ਜਿਹੜੀਆਂ ਨੇ ਉਸ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਤੁਸੀਂ ਇਸ ਦੇ ਸਖਤ ਖਿਲਾਫ ਹੋ ਤੇ ਜਿਹੜੇ ਵੀ ਮੁੱਦੇ ਨੇ ਤੁਸੀਂ ਬੋਲਦੇ ਰਹਿੰਦੇ ਹੋ। ਬਹੁਤ ਬਹੁਤ ਧੰਨਵਾਦ ਨਾਓ ਇੰਡੀਆ ਪੰਜਾਬੀ ਦੇ ਨਾਲ ਜੁੜਨ ਦੇ ਲਈ।